ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਪੱਗ 'ਚ ਸਿਲਾਈ ਪਾਉਣ ਦਾ ਤਰੀਕਾ। ਆਪਾਂ ਦੋਨੇ ਕੰਨੀਆਂ ਫੜ ਲੈਣੀਆਂ ਨੇ। ਆ ਦੇਖੋ, ਇੱਕ ਸਾਈਡ ਦੀ ਕੰਨੀ ਫੜ ਲਈ ਹੈ ਜੀ। ਇਸੇ ਤਰ੍ਹਾਂ ਦੂਸਰੀ ਸਾਈਡ 'ਤੇ ਵੀ ਆਪਾਂ ਉਹੀ ਕੰਨੀ ਫੜਾਂਗੇ ਜੀ। ਠੀਕ ਆ ਜੀ। ਇਹ ਆਹ ਦੇਖੋ, ਹੁਣ ਆਪਾਂ ਕੰਨੀ ਦੇ ਉੱਤੇ ਕੰਨੀ ਥੋੜ੍ਹੀ ਜਿਹੀ ਚਾੜ੍ਹ ਕੇ ਸਿਲਾਈ ਲਾਵਾਂਗੇ। ਪਹਿਲਾਂ ਹਲਕਾ ਜਿਹਾ ਪੱਕਾ ਕਰ ਲਓ, ਠੀਕ ਆ ਜੀ। ਫਿਰ ਆਪਾਂ ਕੰਨੀ 'ਤੇ ਕੰਨੀ ਥੋੜ੍ਹੀ ਜਿਹੀ ਚਾੜ੍ਹ ਕੇ ਹੌਲੀ ਹੌਲੀ ਸਿਲਾਈ ਲਗਾਉਂਦੇ ਜਾਓ। ਦੇਖੋ ਤੁਸੀਂ ਵੀਡੀਓ ਦੇ ਵਿੱਚ ਕਿੰਨੀ ਵਧੀਆ ਸਫਾਈ ਦੇ ਨਾਲ ਸਿਲਾਈ ਲੱਗੀ ਹੈ ਜੀ ਆਪਣੀ। ਇਸੇ ਤਰ੍ਹਾਂ ਹੀ ਆਪਾਂ ਸਾਰੀ ਪੱਗ 'ਤੇ ਸਿਲਾਈ ਹੌਲੀ ਹੌਲੀ ਲਗਾਉਂਦੇ ਜਾਣਾ ਵਾ, ਹੌਲੀ ਹੌਲੀ, ਤਾਂ ਕਿ ਆਪਣੀ ਸਿਲਾਈ ਥੱਲੇ ਨਾ ਲਵੇ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿੰਨੀ ਸਫਾਈ ਦੇ ਨਾਲ ਆਪਣੀ ਪੱਗ 'ਚ ਸਿਲਾਈ ਪੈ ਰਹੀ ਹੈ ਜੀ। ਇਸੇ ਤਰ੍ਹਾਂ ਹੀ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਚੜ੍ਹਾਅ ਦੇ ਕੇ ਆਪਾਂ ਪੂਰੀ ਪੱਗ ਦੇ ਵਿੱਚ ਸਿਲਾਈ ਪਾ ਦੇਣੀ ਹੈ ਜੀ। ਠੀਕ ਆ ਜੀ। ਜਿਹੜੇ ਇਸ ਚੈਨਲ 'ਤੇ ਨਵੇਂ ਆ, ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਆਹ ਦੇਖੋ, ਹੁਣ ਆਪਣੀ ਪੱਗ ਦੀ ਸਿਲਾਈ ਹੋ ਗਈ ਪੂਰੀ ਜੀ। ਇੱਥੇ ਆਪਾਂ ਇਹਨੂੰ ਕਰ ਦਾਂਗੇ ਪੱਕਾ। ਠੀਕ ਆ ਜੀ। ਹੁਣ ਇਹਨੂੰ ਬਾਹਰ ਕੱਢ ਕੇ ਆਪਾਂ ਕਟਿੰਗ ਕਰ ਦਾਂਗੇ ਇਹਦੀ। ਆਹ ਦੇਖੋ, ਸਿਲਾਈ ਕਿੰਨੀ ਸੋਹਣੀ ਲੱਗੀ ਹੋਈ ਆ। ਕੋਈ ਨਹੀਂ ਦੱਸੇਗਾ ਤੁਹਾਨੂੰ ਇਹ ਤਰੀਕਾ। ਸਾਰੀ ਸਿਲਾਈ ਦੇਖੋ।